ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ ਬਾਈ? ਉਮੀਦ ਕਰਦਾ ਵੀ ਸਾਰੇ ਭੈਣ ਭਰਾ ਮੇਰੇ ਠੀਕ ਠਾਕ ਹੋਣਗੇ। ਬਾਈ, ਮੋਟਰਸਾਈਕਲ ਚੋਰੀ ਕਰਨ ਵਾਲਿਆਂ ਨੂੰ ਬੇਨਤੀ ਆ ਵੀ ਯਾਰ ਮਾੜਾ ਮੋਟਾ ਦੇਖਿਆ ਕਰੋ। ਮਿਡਲ ਕਲਾਸ ਬੰਦਾ ਨਾ ਢਾਈ ਤਿੰਨ ਸਾਲ ਲੱਗ ਜਾਂਦੇ ਆ ਕਿਸ਼ਤਾਂ ਲਾਹੁੰਦਿਆਂ ਨੂੰ ਮੋਟਰਸਾਈਕਲ ਦੀਆਂ, ਅਤੇ ਤੁਸੀਂ ਇੱਕ ਮਿੰਟ ਲਾਉਂਦੇ ਆ ਚੱਕਣ ਨੂੰ, ਹੈਂ। ਅਤੇ ਬਾਈ ਗੱਲ ਦੱਸਦਾ ਸੀ ਵਿਚਾਰਾ, ਕਿ ਇਹਦਾ ਮੋਟਰਸਾਈਕਲ ਚੋਰੀ ਹੋ ਗਿਆ। ਉਹ ਥਾਣੇ ਗਿਆ ਚਲਿਆ ਰਿਪੋਰਟ ਲਿਖਾਉਣ ਵੀ ਮੇਰਾ ਨਾ ਮੋਟਰਸਾਈਕਲ ਚੋਰੀ ਹੋ ਗਿਆ। ਅਤੇ ਪੁਲਿਸ ਵਾਲੇ ਮੂਹਰੋਂ ਕਹਿੰਦੇ ਕਹਿੰਦੇ ਭਰਾਵਾ ਹੁਣ ਤਾਂ ਉਹਦੀ ਇਕੱਲੀ ਇਕੱਲੀ ਚੀਜ਼ ਵੇਚ ਵੀ ਦਿੱਤੀ ਹੋਣੀ ਅਗਲਿਆਂ ਨੇ, ਹੁਣ ਕਿੱਥੋਂ ਲੱਭਣਾ। ਅਤੇ ਉਹ ਵਿਚਾਰਾ ਇੱਦਾਂ ਹੀ ਵਾਪਸ ਆ ਗਿਆ। ਯਾਰ ਮਾੜੀ ਮੋਟੀ ਸ਼ਰਮ ਕਰੋ, ਹੈਂ। ਤੁਸੀਂ ਇਹ ਨਹੀਂ ਦੇਖਦੇ ਵੀ ਅਗਲਾ ਕਿੰਨੀ ਮਿਹਨਤ ਕਰਕੇ ਖੂਨ ਪਸੀਨੇ ਦੀ ਕਮਾਈ ਨਾਲ ਕਿਸ਼ਤਾਂ ਲਾਹੁੰਦਾ ਅਤੇ ਤੁਸੀਂ ਇੱਕ ਮਿੰਟ ਲਾਉਂਦੇ ਆ ਚੱਕਣ ਨੂੰ। ਸਰਕਾਰ ਨੂੰ ਬੇਨਤੀ ਆ, ਇਹੋ ਜਿਹੇ ਬੰਦਿਆਂ 'ਤੇ ਨੱਥ ਪਾਈ ਜਾਵੇ। ਜੇ ਪੁਲਿਸ ਮੁਲਾਜ਼ਮ ਚਾਹੁਣ ਤਾਂ ਕੀ ਨਹੀਂ ਕਰ ਸਕਦੇ, ਸਾਰਾ ਕੁਛ ਕਰ ਸਕਦੇ ਆ। ਬਸ ਜਦੋਂ ਰਲੇ ਹੋਏ ਆ, ਸਿੱਧੀ ਗੱਲ ਆ। ਬਈ ਅਗਲਾ ਕਿੰਨੀਆਂ ਬਦਦੁਆਵਾਂ ਦਿੰਦਾ ਹੋਣਾ, ਜਿਹੜੇ ਵਿਚਾਰੇ ਨੇ ਪਤਾ ਨਹੀਂ ਕਿਵੇਂ ਲਿਆ ਹੋਣਾ, ਕਿਵੇਂ ਨਹੀਂ ਲਿਆ ਹੋਣਾ। ਕਈ ਤਾਂ ਵਿਚਾਰੇ ਇੱਦਾਂ ਦੇ ਜਿਨ੍ਹਾਂ ਤੋਂ ਸਾਈਕਲ ਵੀ ਨਹੀਂ ਲੈ ਹੁੰਦਾ, ਉਹ ਵੀ ਭੈਣ ਚੋ ਛੇ ਸੱਤ ਹਜ਼ਾਰ ਦਾ ਹੋਇਆ ਪਿਆ। ਕੀ ਕਰੂ ਬੰਦਾ? ਚੋਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹੋ ਜਿਹਾ ਕੰਮ ਨਾ ਕਰਿਓ। ਪਹਿਲੀ ਗੱਲ ਤਾਂ ਸਰਕਾਰ ਨੂੰ ਚਾਹੀਦਾ ਨਸ਼ਾ ਬੰਦ ਕਰਾਓ। ਨਸ਼ਾ ਬੰਦ ਹੋ ਗਿਆ, ਚੋਰੀਆਂ ਆਪੇ ਐਟੋਮੈਟਿਕ ਬੰਦ ਹੋ ਜਾਣਗੀਆਂ, ਪੰਜਾਬ ਵਧੀਆ ਬਣ ਜੂ ਆਪਣਾ। ਸਰਕਾਰ ਸੋਚਦੀ ਨਹੀਂ ਗੀ। ਆਹ ਭਗਵੰਤ ਮਾਨ ਤੋਂ ਉਮੀਦ ਸੀਗੀ ਵੀ ਇਹ ਵੀ ਕੁਛ ਕਰੂਗਾ, ਪਰ ਨਹੀਂ, ਇਹ ਵੀ ਦੂਜੀ ਪਾਰਟੀ ਵਾਂਗੂ ਹੀ ਰਹਿ ਗਿਆ। ਕੀ ਇੱਕ ਬੰਦਾ ਕਰੂ? ਬੇਨਤੀ ਆ ਵੀ ਜਿਹਨੇ ਮੇਰੇ ਭਰਾ ਨੇ, ਭੈਣ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।